ਖੇਮਕਰਨ ਦੇ ਪਿੰਡ ਕਲਸੀਆਂ ਕਲਾਂ ਵਿਖੇ ਤਾਂ ਜਾਦੂ ਹੋ ਗਿਆ। ਗਲੀਆਂ ਨਾਲੀਆਂ ਤਾਂ ਬਣ ਗਈਆਂ, ਪਰ ਜਦੋਂ ਦੇਖਣ ਦੇ ਲਈ ਅਧਿਕਾਰੀ ਪਹੁੰਚੇ ਤਾਂ ਕੱਚੀਆਂ ਸੜਕਾਂ ਤੇ ਵਿੱਚ ਵੱਡੇ ਵੱਡੇ ਟੋਏ ਦੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਗਏ। ਦਰਅਸਲ ਗਲੀਆਂ ਨਾਲੀਆਂ ਤਾਂ ਬਣੀਆਂ, ਪਰ ਸਿਰਫ ਕਾਗਜ਼ਾਂ ਦੇ ਵਿੱਚ। ਇਸ ਦੀ ਜ਼ਮੀਨੀ ਹਕੀਕਤ ਤਾਂ ਉਦੋਂ ਪਤਾ ਚੱਲੀ ਜਦੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਆਗੂਆਂ ਵੱਲੋਂ ਇਸ ਦਾ ਮੁੱਦਾ ਚੁੱਕਿਆ ਗਿਆ, ਜਿਸ ਤੋਂ ਬਾਅਦ ਮਹਿਕਮੇ ਵੱਲੋਂ ਆ ਕੇ ਇਸ ਦੀ ਜਾਂਚ ਵੀ ਕੀਤੀ ਗਈ। ਜਾਂਚ ਕਰਨ ਤੋਂ ਬਾਅਦ ਆਏ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਇਸ ਦੀ ਰਿਪੋਰਟ ਉਹ ਉੱਚ ਅਧਿਕਾਰੀਆਂ ਨੂੰ ਦੇਣਗੇ। ਦੂਜੇ ਬੰਨੇ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਨੇ ਖੁਲਾਸਾ ਕੀਤਾ ਕਿ ਪਿੰਡ 'ਚ ਤਾਂ ਲੱਖਾਂ ਰੁਪਏ ਦੀ ਗ੍ਰਾਂਟ ਆਈ ਹੈ, ਪਰ ਉਹ ਸਿਰਫ ਕਾਗਜ਼ਾਂ 'ਚ ਹੀ ਸ਼ੋਅ ਹੋ ਰਹੀ ਹੈ। ਜ਼ਮੀਨੀ ਹਕੀਕਤ ਤਾਂ ਇਹ ਹੈ ਕਿ ਇਹ ਸਿਰਫ ਕਾਗਜ਼ਾਂ 'ਚ ਹੀ ਬਣੀਆਂ ਨੇ, ਹਕੀਕਤ 'ਚ ਨਹੀਂ। ਤਾਂ ਤੁਸੀਂ ਵੀ ਦੇਖੋ ਕੀ ਕਹਿ ਰਹੇ ਨੇ ਅਧਿਕਾਰੀ ਅਤੇ ਕੀ ਕਹਿ ਰਹੇ ਨੇ ਕਿਸਾਨ ਆਗੂ।
ਕਰਵਾਈ ਗਈ ਹੈ ਮਹਿਕਮੇ ਨੂੰ ਸੱਦ ਕੇ, ਕੀ ਮਾਮਲਾ ਕੀ ਹੈ ਜੀ?
ਇਹ ਮਾਮਲਾ ਜੀ ਸਾਡੇ ਪਿੰਡ ਦਾ ਮਾਮਲਾ ਜਿਹੜਾ ਬੜਾ ਗੰਭੀਰ ਚੱਲ ਰਿਹਾ ਵਾ। ਸਾਨੂੰ ਇਹ ਮਿੰਤੀ ਦੇ ਮਗਰ 9 ਮਹੀਨੇ ਹੋ ਗਏ ਲੱਗਿਆਂ ਨੂੰ। ਅਸੀਂ ਪਿੰਡ ਦਾ ਇਨਸਾਫ ਮੰਗਦੇ ਹਾਂ ਸਰਕਾਰ ਕੋਲੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਪਿੰਡ ਵਿਕਾਸ ਨਹੀਂ ਹੋਇਆ ਜਿੰਨਾ ਸਾਡੇ ਪਿੰਡ ਮਟੀਰੀਅਲ ਆ ਚੁੱਕਾ ਹੈ, 2.75 ਕਰੋੜ ਰੁਪਏ ਦੇ ਲਾਗੇ ਬੰਨੇ ਆ ਚੁੱਕਾ। ਤੇ ਅੱਜ ਅਸੀਂ ਕੋਈ ਪੰਚਾਇਤ ਸੈਕਟਰੀ ਸੱਦੇ ਆ, ਸੱਦ ਕੇ ਉਹਨਾਂ ਨੇ ਮਿੰਤੀ ਕਰਵਾਈ, ਉਹ ਚੋਂ ਕੁਛ ਵੀ ਨਹੀਂ ਨਿਕਲਿਆ। ਵੱਧ ਤੋਂ ਵੱਧ 20 ਜਾਂ 22 ਲੱਖ ਦਾ ਕੰਮ ਹੋਇਆ ਸਾਰੇ ਪਿੰਡ 'ਚ। ਅਸੀਂ ਇਹੋ ਇਸੇ ਇਨਸਾਫ ਵਾਸਤੇ ਵੀ ਸਾਡੇ ਪਿੰਡ ਦਾ ਕੋਈ ਵਿਕਾਸ ਹੀ ਨਹੀਂ ਹੈਗਾ, ਗਲੀਆਂ ਨਾਲੀਆਂ ਜਿਹੜੀਆਂ ਟੁੱਟ ਕੇ ਪਾਣੀ ਵਿੱਚ ਹੀ ਬਰਵਾਈਦੀ ਫਿਰਦੀ ਆ। ਤੇ ਅਸੀਂ ਉਸ ਗੱਲ ਦੀ ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਹੁਣ ਤੇ ਧਿਆਨ 'ਚ ਲਿਆ ਕੇ ਤੇ ਬਿਲਕੁਲ ਅਮਲ ਨਾਲ ਜਿਹੜਾ ਤਿਆਰ ਕੀਤਾ ਜਾਵੇ ਤੇ ਜਿਹੜਾ ਪਿੰਡ ਦਾ ਜੋ ਬਣਦਾ ਪੈਸਾ ਉਹ ਵਸੂਲ ਕੇ ਤੇ ਪਿੰਡ ਦੇ ਉੱਤੇ ਲੱਗ ਜਾਵੇ।
ਮਹਿਕਮੇ ਦੇ ਅਧਿਕਾਰੀਆਂ ਨੇ ਕੀ ਵਿਸ਼ਵਾਸ ਦਵਾਇਆ?
ਮੈਂ ਕਹਿੰਦਾ ਕਿ ਅਧਿਕਾਰੀਆਂ ਨੇ ਵਿਸ਼ਵਾਸ ਇਹ ਦਿੱਤਾ ਹੈ ਵੀ ਅਸੀਂ ਆਏ ਆ ਤੇ ਬਾਕੀ ਅਸੀਂ ਮਿੰਤੀ ਕਰਕੇ ਲੈ ਚੱਲੇ ਆ। ਬਾਕੀ ਹੁਣ ਜਿਹੜਾ ਅਗਲੀ ਕਾਰਵਾਈ ਅਸੀਂ ਬੈਜ ਬਣਾ ਬਹਾ ਕੇ ਤੇ ਬਣਾ ਕੇ ਸਾਰਾ ਖਰਚਾ ਕਿੰਨਾ ਬਣਿਆ ਕਿੰਨਾ ਨਹੀਂ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਸਾਰਾ ਰਿਕਾਰਡ ਔਨ ਰਿਕਾਰਡ ਦਵਾਂਗੇ।
ਵੀਰ ਜੀ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ ਫੌਜੀ।
ਕੀ ਮਾਮਲਾ ਹੈ ਜਿਹੜਾ ਅੱਜ ਤੁਸੀਂ ਅਧਿਕਾਰੀ ਸੱਦੇ?
ਸਰ, ਮਾਮਲਾ ਇਹ ਆ ਵੀ ਪਿੰਡ ਦੇ ਵਿੱਚ ਸਾਡੇ ਵਿਕਾਸ ਨਹੀਂ ਹੋਇਆ। ਮਤਲਬ ਅੱਜ ਮਿੰਤੀ ਦੇ ਵਿੱਚ ਪਾਇਆ ਗਿਆ ਹੈ ਵੀ ਕੁਛ ਕੁਛ ਟੋਟੇ ਬਣੇ ਆ, ਉਹ ਵੀ ਛੋਟੇ ਛੋਟੇ ਬਣੇ ਆ, ਪਰ ਜਿੰਨਾ ਖਰਚਾ ਹੈ ਪਿੰਡ ਨੂੰ, ਮਤਲਬ ਜਿੰਨੀ ਆਈ ਆ ਖਰਚਾ, ਓਨਾ ਨਹੀਂ ਲੱਗਾ। ਇਹ ਹੁਣ ਅਫਸਰ ਸਾਹਿਬਾਨ ਆਏ ਆ, ਉਹ ਲਿਖ ਕੇ ਲੈ ਗਏ ਆ। ਹੁਣ ਉਹ ਕਹਿੰਦੇ ਵੀ ਅਸੀਂ ਰਿਪੋਰਟ ਬਣਾ ਕੇ ਅੱਗੇ ਅਸੀਂ ਦੇਵਾਂਗੇ, ਉਹ ਤੋਂ ਬਾਅਦ ਤੁਹਾਨੂੰ ਦੱਸਿਆ ਜਾਊ ਵੀ ਪਿੰਡ ਦਾ ਖਰਚਾ ਕਿੰਨਾ ਕਿੰਨਾ ਖਰਚਾ ਲੱਗਾ ਹੈ ਤੇ ਕਿੰਨਾ ਮਤਲਬ ਬਚਦਾ ਹੈ ਤੇ ਕਿੰਨਾ ਆਇਆ ਹੈ।
ਹੁਣ ਮਹਿਕਮੇ ਦੇ ਅਧਿਕਾਰੀਆਂ ਨੇ ਵਿਸ਼ਵਾਸ ਦਵਾਇਆ ਤੁਹਾਨੂੰ ਕੋਈ?
ਵਿਸ਼ਵਾਸ ਤੇ ਦਵਾ ਕੇ ਗਏ ਆ, ਪਰ ਅੱਗੇ ਹੁਣ ਇਹਨਾਂ ਦੇ ਜਾਣ ਤੋਂ ਬਾਅਦ ਹੀ ਪਤਾ ਲੱਗਣਾ ਹੁਣ ਕੀ ਕਰਦੇ ਸਾਨੂੰ। ਉਹ ਤੋਂ ਬਾਅਦ ਅਸੀਂ ਇਹਨਾਂ ਦੇ ਮਤਲਬ ਪਹੁੰਚਾਂਗੇ ਮਗਰ।
ਭਾਈ ਤੁਹਾਡਾ?
ਹਾਂਜੀ ਭਾਜੀ, ਮੇਰਾ ਨਾਮ ਬਲਜਿੰਦਰ ਸਿੰਘ, ਕਲਸੀਆਂ ਕਲਾਂ ਸੰਘਰਸ਼ ਕਮੇਟੀ ਪ੍ਰਧਾਨ ਦੇ ਨਾਲ ਮੰਨ ਲਓ ਵੀ ਅਸੀਂ ਸੰਪਰਕ ਰੱਖਦੇ ਹਾਂ ਕਾਫੀ ਟਾਈਮ ਤੋਂ, ਤੇ ਜਿਹਦਾ ਕਰਕੇ ਸਾਡੇ ਸੰਘਰਸ਼ ਕਮੇਟੀ ਦੇ ਬੰਦੇ ਨੇ ਇੱਕ ਆਰਟੀਆਈ ਪਾਈ ਸੀ ਕਿ ਜਿਹੜਾ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ ਤੇ ਕਾਫੀ ਟਾਈਮ ਤੋਂ ਮੰਨ ਲਓ ਵੀ ਇਸ ਚੀਜ਼ ਦਾ ਅਸੀਂ ਕੇਅਰ ਕਰ ਰਹੇ ਹਾਂ ਤੇ ਜਿਹਦਾ ਸਾਨੂੰ ਅੱਜ ਕੁਛ ਨਾ ਕੁਛ ਥੋੜ੍ਹਾ ਬਹੁਤਾ ਚਾਨਣ ਜ਼ਰੂਰ ਹੋਇਆ ਹੈ ਵੀ ਸਾਡਾ ਅੱਗੇ ਕੋਈ ਆਸ ਉਮੀਦ ਹੈਗੀ ਆ ਵੀ ਸਾਡੀ ਕੋਈ ਗੱਲ ਸੁਣੂਗਾ। ਸਾਡੀ ਅੱਜ ਕੋਈ ਮਿੰਤੀ ਗਿਣਤੀ ਕਰਕੇ ਗਲੀਆਂ ਦੇ ਵਿੱਚੋਂ ਨੋਟ ਕਰਕੇ ਲੈ ਕੇ ਗਏ ਨੇ ਤੇ ਉਹ ਹੁਣ ਜਾ ਕੇ ਸਾਨੂੰ ਇਸ ਚੀਜ਼ ਦਾ ਰਿਜ਼ਲਟ ਕੱਢ ਕੇ ਦੱਸਣਗੇ ਵੀ ਇਹਦਾ ਵੀ ਕੀ ਇੱਥੇ ਖਰਚਾ ਹੋਇਆ ਹੈ ਜਾਂ ਕੀ ਇੱਥੇ ਖਰਚਾ ਆਪਣਾ ਦਿਖਾਇਆ ਗਿਆ ਹੈ ਤੇ ਗ੍ਰਾਂਟ ਕਿੰਨੀ ਆਈ ਪਿੰਡ ਦੇ ਵਿੱਚ ਤੇ ਕਿੰਨੀ ਵਰਤੀ ਗਈ ਆ। ਤੇ ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਅੱਜ ਸਾਡੇ ਪੰਚਾਇਤੀ ਅਫਸਰ ਆਏ ਸੀ, ਸਾਨੂੰ ਥੋੜ੍ਹਾ ਬਹੁਤਾ ਵਿਸ਼ਵਾਸ ਜ਼ਰੂਰ ਦੇ ਕੇ ਗਏ, ਪਰ ਜੋ ਅਸੀਂ ਚਾਹੁੰਦੇ ਹਾਂ ਕਿ ਸਾਡਾ ਵੀ ਇੰਨੇ ਚਿਰ ਤੋਂ ਅਸੀਂ ਜਿਹੜਾ ਇਹ ਸੰਘਰਸ਼ ਲੰਭਿਆ ਹੈ, ਪਰ ਅਜੇ ਤੱਕ ਸਾਡਾ ਇਹ ਮਸਲਾ ਹੱਲ ਜਿਹੜਾ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌਰਵ ਨਾਰੰਗ ਜੀ।
ਸਰ, ਤੁਸੀਂ ਅੱਜ ਪਿੰਡ ਕਲਸੀਆਂ ਕਲਾਂ ਵਿਖੇ ਆਏ ਜੇ, ਮਿੰਤੀ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਹੈ ਤੇ ਕੀ ਤੁਹਾਡੇ ਸਾਹਮਣੇ ਆਇਆ ਤੇ ਕੀ ਕਹਿਣਾ ਚਾਹੁੰਦੇ?
ਨਹੀਂ, ਜਿੰਨਾ ਅਸੀਂ ਮਿਹਨਤੀ ਕੀਤੀ ਉਹਨਾਂ ਅਸੀਂ ਕੰਮ ਵੇਖ ਕੇ ਗਏ ਆ, ਉਹਨਾਂ ਰਿਕਾਰਡ 'ਚ ਹੈਗਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਮਿਹਨਤੀ ਕਰਕੇ ਤੋਂ ਬਾਅਦ ਅਸੀਂ ਐਸਡੀਓ ਕੋਲ ਰਿਪੋਰਟ ਦੇਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕੀ ਬਣਦਾ ਜੀ।
ਤੇ ਜਿਹੜੀ ਹੁਣ ਤੁਸੀਂ ਮਿੰਤੀ ਲੋਕਾਂ ਨੇ ਤੁਹਾਨੂੰ ਵਿਖਾਈ, ਇਹ ਔਨ ਰਿਕਾਰਡ ਹੈਗੀ ਹੈ ਕਿ ਇਹ ਬਣਿਆ ਹੋਇਆ ਸਾਰਾ ਕੁਝ?
ਹਾਂਜੀ ਹਾਂਜੀ।
ਹੁਣ ਉੱਥੇ ਮੌਕੇ ਤੇ ਵੇਖਿਆ, ਬਣਿਆ ਹੋਇਆ ਇਹ?
ਨਹੀਂ, ਅਸੀਂ ਤਾਂ ਪੂਰਾ ਵੇਰਵਾ ਤੁਹਾਨੂੰ ਲਿਖ ਰਹੇ ਹਾਂ ਅਸੀਂ ਲਿਖ ਕੇ।
ਨਹੀਂ, ਉੱਥੇ ਮੌਕੇ ਤੇ ਬਣਿਆ ਪਾਇਆ ਗਿਆ ਜੀ?
ਨਹੀਂ, ਹਾਂਜੀ ਹਾਂਜੀ, ਜਿਹੜੀ ਲਿਖਿਆ ਅਸੀਂ ਮਿਹਨਤੀ ਕੀਤੀ ਉਹ ਮੌਕੇ 'ਤੇ ਉਹੀ ਕੀਤੀ ਹੈ, ਲਿਖਿਆ ਉਹ ਤਾਂ ਬਣੀ ਹੋਈ ਹੈ।
ਨਹੀਂ ਨਹੀਂ, ਮਿਹਨਤੀ ਕੀਤੀ ਹੋਈ ਹੈ, ਪਰ ਮੌਕੇ ਤੇ ਉਹ ਪੰਚਾਇਤ ਵੱਲੋਂ ਬਣਾਇਆ ਗਿਆ ਸਾਰਾ ਕੁਝ, ਉਹ ਬਣਿਆ ਪਾਇਆ ਗਿਆ ਜੀ?
ਭਾਜੀ, ਜਿਹੜੀ ਅਸੀਂ ਮਿਹਨਤੀ ਕੀਤੀ ਹੈ ਨਾ, ਉਹ ਜਿਹੜੀ ਅਸੀਂ ਰੋਡ ਬਣੀ ਹੋਈ ਹੈ ਉਸੇ ਚੀਜ਼ ਦੀ ਮਿਹਨਤੀ ਕੀਤੀ ਹੈ।
ਠੀਕ ਹੈ, ਉਹ ਪਾਈ ਗਈ ਹੈ, ਬਣੀ ਪਾਈ ਗਈ ਹੈ ਜੀ।
ਹਾਂਜੀ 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 ਜੀ, ਪਾਣੀ ਪਾਈ।
ਤੇ ਸਰ
ਇਹ ਡਰ ਗੱਲ ਨਹੀਂ, ਅਸੀਂ ਵੇਰਵਾ ਲਿਖ ਰਹੇ ਹਾਂ ਜੀ ਅਜੇ।
ਨਹੀਂ, ਕੋਈ ਵੇਰਵਾ ਦੱਸੋ ਨਾ, ਤੁਸੀਂ ਮਿੰਤੀ ਮਾਰ ਕੇ ਆਏ ਜੇ, ਤੁਸੀਂ ਆਂਦੇ ਕਿ ਔਨ ਰਿਕਾਰਡ ਸਾਰਾ ਕੁਝ ਹੈ।
ਨਹੀਂ ਨਹੀਂ ਭਾਈ, ਰਿਜ਼ਲਟ ਕਿਵੇਂ ਦੇਣਾ ਮੈਂ ਨਹੀਂ ਭਾਈ, ਰਿਜ਼ਲਟ ਕਿਵੇਂ ਦੇਣਾ ਤੁਹਾਨੂੰ? ਡਿਸੀਜਨ ਅਸੀਂ ਨਹੀਂ ਕਰ ਸਕਦੇ, ਅਸੀਂ ਰਿਪੋਰਟ ਬਣਾ ਕੇ ਦੇਣੀ ਹੁੰਦੀ ਭਾਈ।
ਸਰ, ਔਨ ਡਿਊਟੀ ਤੁਸੀਂ ਅਫਸਰ ਜੇ ਮੌਕੇ ਦੇ, ਤੁਸੀਂ ਦੱਸਣਾ ਸਾਰਾ ਕੁਝ।
ਹਾਂਜੀ ਹਾਂਜੀ। ਨਹੀਂ, ਅਸੀਂ ਨਹੀਂ ਦੱਸ ਸਕਦੇ ਭਾਈ, ਮੈਂ ਉਹਨੂੰ ਦੱਸਣਾ ਸਾਡਾ ਰਿਪੋਰਟ ਕੰਮ ਬਣਾਉਣਾ, ਰਿਪੋਰਟ ਬਣਾਉਣਾ। ਐਸ ਨੇ ਸਾਨੂੰ ਭੇਜਿਆ, ਅਸੀਂ ਰਿਪੋਰਟ ਬਣਾ ਕੇ ਉਹਨਾਂ ਨੂੰ ਦੇਣੀ ਹੈ ਬਸ। ਅਸੀਂ ਆਹ ਨਹੀਂ ਕਹਿ ਸਕਦੇ ਕਿ ਇਹ ਹੋਇਆ, ਇਹ ਉਹ ਹੋਇਆ।
ਠੀਕ ਹੈ।